ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਨ ਜਾ ਰਹੇ ਹਾਂ ਕਬੱਡੀ ਜਗਤ ਦੇ ਵਿੱਚ ਇੱਕ ਬਹੁਤ ਹੀ ਵੱਡੇ ਨਾਮਵਰ ਖਿਡਾਰੀ ਅਹ ਮਹਿੰਦਰ ਸਿੰਘ ਬੋਲਾ, ਜਿਹਦਾ ਨਾਂ ਹੁੰਦਾ ਸੀ, ਪੱਜੋ ਦਿੱਤੇ ਪਿੰਡ ਹੁੰਦਾ ਸੀ। ਬੜਾ ਉਹ ਸਮੇਂ ਦੇ ਵਿੱਚ ਦੱਸਦੇ ਆ ਬਜ਼ੁਰਗ, ਪਹਿਲਾਂ ਵੀ ਬੜਾ ਨਾਂ ਸੁਣਿਆ ਤੇ ਹੁਣ ਹੁਣ ਵੀ ਕਈਆਂ ਤੋਂ ਨਾਂ ਸੁਣਦੇ ਰਹੇ ਵੀ ਉਹ ਬੜਾ ਕਬੱਡੀ 'ਚ ਨਾਂ ਹੁੰਦਾ ਸੀ। ਤੇ ਅੱਜ ਉਹਨਾਂ ਦੀ ਔਲਾਦ ਜਿਹੜੀ ਆ, ਉਹਨਾਂ ਦੇ ਪਰਿਵਾਰ ਦੇ ਕੀ ਹਾਲਾਤ ਆ, ਉਹ ਆਪ ਕਿੱਥੇ ਆ, ਉਹਨਾਂ ਬਾਰੇ ਵੀ ਜ਼ਰੂਰ ਜਾਣਕਾਰੀ ਲਵਾਂਗੇ। ਤੇ ਉਹਨਾਂ ਦੇ ਵਿੱਚ ਸਾਡੇ ਕੋਲ ਉਹਨਾਂ ਦੇ ਬੇਟਾ ਇਹ ਸਾਡੇ ਕੋਲ ਆ, ਇਹਨਾਂ ਦੇ ਜੋ ਹਾਲਾਤ ਆ ਇਹ ਵੀ ਦੱਸਾਂਗੇ ਵੀ ਇਹਨਾਂ ਦੇ ਹਾਲਾਤ ਕੀ ਬਣੇ ਆ, ਕਿੱਦਾਂ ਬਣੇ ਆ। ਤੇ ਇਸ ਟਾਈਮ ਇਲਾਜ ਦੁੱਖੋਂ ਬਹੁਤ ਮਾੜੇ ਹਾਲਾਤ 'ਚ ਪਏ ਸੀ। ਅਸੀਂ ਇਹਨਾਂ ਦਾ ਇਲਾਜ ਪਹਿਲਾਂ ਵੀ ਚੂਲਾ ਜਿਹੜਾ ਅਹ, ਪਵਾਇਆ ਸਾਡੇ ਵੀਰਾਂ ਨੇ ਰਲ ਕੇ, ਤੇ ਫਿਰ ਇੱਥੇ ਸੇਵਾ ਸੰਭਾਲ ਕੀਤੀ, ਦੇਖਭਾਲ ਕਰਕੇ ਇਲਾਜ ਕਰਾ ਕੇ ਇਹਨਾਂ ਦਾ ਸੇਵਾ ਸੰਭਾਲ ਕਰਕੇ। ਤਕਰੀਬਨ ਕਿੰਨਾ ਚਿਰ ਪਹਿਲਾਂ ਰਹੇ ਸੀ ਇੱਥੇ ਤੁਸੀਂ?
ਮੈਨੂੰ ਹੋ ਗਿਆ ਜੀ ਡੇਢ ਸਾਲ ਹੋ ਗਿਆ।
ਪਹਿਲਾਂ ਜਦੋਂ ਡੇਢ ਸਾਲ ਰਹਿ ਗਏ, ਹੁਣ ਆਇਆਂ ਨੂੰ ਹੋ ਗਿਆ ਤੁਹਾਨੂੰ ਮਹੀਨਾ ਕੁ ਹੋ ਗਿਆ ਨਾ?
ਹਾਂ, ਡੇਢ, ਹਾਂ, ਮਹੀਨਾ ਹੋ ਗਿਆ।
ਪਹਿਲਾਂ ਡੇਢ ਸਾਲ ਇੱਥੇ ਇਲਾਜ ਕਰਕੇ ਸਹੀ ਕਰਕੇ ਇਹਨਾਂ ਨੂੰ ਭੇਜ ਦਿੱਤਾ ਗਿਆ ਸੀ ਤੇ ਹੁਣ ਫਿਰ ਇਹ ਬਹੁਤ ਮਾੜੀ ਹਾਲਤ 'ਚ ਘਰ ਪਏ ਹੋਏ ਸੀ ਤੇ ਉਹ ਵੀ ਪੁੱਛਦੇ ਆ। ਅੱਛਾ ਜੀ, ਅਹ, ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ।
ਠੀਕ ਹੈ।
ਤੇ ਮੈਂ ਕਿਹਾ ਤੁਹਾਡਾ ਨਾਮ ਕੀ ਹੈ ਪਹਿਲਾਂ?
ਪਰਮਜੀਤ ਸਿੰਘ ਜੀ,
ਪਰਮਜੀਤ ਸਿੰਘ। ਤੁਹਾਡੇ ਪਿਤਾ ਦਾ ਨਾਮ ਕੀ?
ਮਹਿੰਦਰ ਸਿੰਘ।
ਮਹਿੰਦਰ ਸਿੰਘ ਬੋਲਾ, ਜਿਹੜਾ ਕਬੱਡੀ ਖੇਡਦੇ।
ਹਾਂਜੀ ਹਾਂਜੀ, ਕਬੱਡੀ ਖੇਡਦੇ।
ਹੂੰ।
ਤੇ ਕਿੰਨੇ ਭੈਣ ਭਰਾ ਸੀ ਤੁਸੀਂ?
ਅਸੀਂ ਦੋ ਭਰਾ ਹੀ ਹਾਂ ਜੀ।
ਤੇ ਅਹ, ਮਹਿੰਦਰ ਸਿੰਘ ਬੋਲਾ ਜਦੋਂ ਖੇਡਦੇ ਪਏ ਸੀ ਤੇ ਤੁਹਾਡੇ ਨਾਲ ਕਿੱਦਾਂ ਹੁਣ ਟੱਚ 'ਚ ਹੈਗੇ ਆ? ਕਿੱਥੇ ਇਸ ਟਾਈਮ ਉਹ ਹੈ ਕਿੱਥੇ?
ਉਹ ਇੰਗਲੈਂਡ 'ਚ ਆ।
ਤੁਹਾਡੇ ਨਾਲ ਹੈਗਾ ਸੰਪਰਕ ਕੋਈ?
ਨਹੀਂ, ਕਿਤੇ ਆਉਣ ਮਿਲਣ ਜਾਈਦਾ, ਮਿਲਦੇ ਮਾੜਾ ਮੋਟਾ, ਜਾਣੀ ਕਿ ਕੋਈ ਇਹਦਾ ਲੈਣ ਦੇਣ ਕੋਈ ਨਹੀਂ।
ਅੱਛਾ, ਲੈਣ ਦੇਣ ਕੋਈ ਨਹੀਂ।
ਆਹ ਜ਼ਮੀਨ ਜਿਹੜੀ ਉਹ ਵੀ ਉਹਨਾਂ ਕੋਲ ਹੀ ਆ ਸਾਰੀ, ਵੀਹ ਬਾਈ ਖੇਤ ਆ, ਉਹ ਵੀ ਉਹਨਾਂ ਕੋਲ ਹੀ ਆ।
ਅੱਛਾ ਅੱਛਾ, ਉਹਨਾਂ ਕੋਲ ਹੀ ਹੈ। ਤੁਸੀਂ ਹੈਗੇ ਉਹਨਾਂ ਦੇ ਬੱਚੇ ਆ?
ਹੈਗੇ ਉਹਨਾਂ ਦੇ ਬੱਚੇ ਜੀ।
ਤੁਹਾਡਾ ਭਰਾ ਦੂਜਾ
ਉਹ ਇੰਗਲੈਂਡ 'ਚ ਆ ਉਹ ਵੀ।
ਉਹ ਕਿੱਦਾਂ ਉਹਨੂੰ ਮਿਲਦਾ ਵਰਤਦਾ?
ਉਹਦਾ ਵੀ ਜਾਣੀ ਕਿ ਵਿਆਹ ਹੋਇਆ ਸੀ, ਛੱਡ ਛੁਡਾਈਆ ਹੋ ਗਿਆ ਇੱਥੇ ਘਰ ਵਾਲੀ ਕਿਤੇ ਪੈਸੇ ਕੋਈ ਅਪਸੈਟ ਜਿਹਾ ਹੋਇਆ, ਠੀਕ ਆ ਉੱਦਾਂ ਹੁਣ।
ਤੁਹਾਡੇ ਹਾਲਾਤ ਇੱਦਾਂ ਕਿੱਦਾਂ ਬਣੇ ਜਿਹੜੇ ਤੁਹਾਡੇ ਹਾਲਾਤ ਇੰਨੇ ਮਾੜੇ ਘਰ ਦੇ ਬਣੇ, ਕਿਵੇਂ ਬਣੇ? ਤੁਹਾਡੀ ਮਾਤਾ ਕਿੱਥੇ ਆ?
ਮਾਤਾ ਪੂਰੇ ਹੋ ਗਏ ਆ, ਹੋ ਗਏ ਦਸ ਗਿਆਰਾਂ ਸਾਲ।
ਭੂਆ ਤਾਂ ਪੂਰੇ ਹੋਏ। ਤੁਹਾਡੇ ਹਾਲਾਤ ਹੁਣ ਕੋਈ ਵੀ ਸਾਂਭ ਸੰਭਾਲਣ ਨੂੰ ਨਹੀਂ, ਦੇਖਣ ਨੂੰ ਨਹੀਂ, ਕੋਈ ਵੀ ਪਿੱਛੇ ਨਹੀਂ, ਪਿੱਛੇ ਦੇ ਜੋ ਹਾਲਾਤ ਬਣੇ ਇਹ ਕਿਵੇਂ ਬਣੇ ਤੁਹਾਡੇ ਹਾਲਾਤ ਇਹ ਇਦਾਂ?
ਦੇਖਣ ਨੂੰ ਕੋਈ ਨਹੀਂ ਇੱਦਾਂ ਹੀ ਜਿੱਦਾਂ ਭਾਜੀ ਬਾਹਰ ਸੀਗਾ, ਗੱਡੀਆਂ ਗੁੱਡੀਆਂ ਵੀ ਵਿਕ ਬੁੱਕ ਗਈਆਂ ਗੱਡੀਆਂ, ਤੇ ਉਹਨਾਂ ਦੇ ਇੱਦਾਂ ਘਰ ਵਾਲੀ ਸਭ ਕੁਝ ਲੈ ਲੂ ਗਈ ਇੱਦਾਂ, ਉਹਨਾਂ ਦੇ ਨਾਂ ਹੀ ਸਭ ਕੁਛ, ਹੌਲੀ ਹੌਲੀ ਇੱਥੇ ਤੱਕ ਨੌਬਤ ਪਹੁੰਚ ਗਏ।
ਹੂੰ ਅੱਛਾ, ਨੌ ਤੋਂ ਪਹੁੰਚ ਗਏ।
ਹਾਂਜੀ,
ਭਾਜੀ ਤੁਹਾਡੇ ਭਰਾ ਜਿਹੜਾ ਤੁਹਾਡਾ ਸੀ ਉਹ ਦੇਖਦਾ ਪਿਆ ਸੀ ਤੇ ਤੁਹਾਡੇ ਪਿਤਾ ਵੱਲੋਂ ਕੋਈ ਨਹੀਂ ਤੁਹਾਡੇ ਨਾਲ ਲੈਣ ਦੇਣ, ਤੇ ਉਹਨਾਂ ਨੇ ਤੁਹਾਨੂੰ ਛੱਡ ਦਿੱਤਾ ਬਸ ਉਹ ਤੇ ਦੋਨਾਂ?
ਹਾਂ ਦੇਖਦਾ, ਕੋਈ ਲੈਣ ਦੇਣ ਨਹੀਂ। ਜ਼ਮੀਨ ਸ਼ਾਇਦ ਡਿਵੋਰਸ ਵੀ ਨਹੀਂ ਹੋਇਆ ਆ, ਡਿਵੋਰਸ ਵੀ, ਹਾਂ ਉੱਦਾਂ ਹੀ ਪਿੰਡੋਂ ਸੀ, ਦੁਕਾਨਾਂ ਦੀ ਕੁੜੀ, ਉਹ ਕਰ ਲਈ।
ਹਾਂ, ਡਿਵੋਰਸ ਵੀ ਨਹੀਂ ਹੋਇਆ। ਹਾਂ ਹਾਂ, ਅੱਛਾ ਅੱਛਾ, ਮਾਂ ਨੂੰ ਛੱਡ ਦਿੱਤਾ ਗਿਆ।
ਸਾਡੀ ਮਾਂ ਨੂੰ ਛੱਡਤਾ।
ਹਾਂਜੀ, ਢਾਈ ਸਾਲ ਦਾ ਇਹ ਸੀ ਤੇ ਛੇ ਸਾਲ ਦਾ ਇਹਦਾ ਬ੍ਰਦਰ ਸੀ ਜੀ।
ਹਾਂ, ਛੱਡਤਾ।
ਅੱਛਾ, ਜਦੋਂ ਛੱਡਿਆ ਜੀ।
ਹਾਂਜੀ,
ਅੱਛਾ ਜੀ, ਛੱਡਿਆ ਜੀ।
ਜਦੋਂ ਛੱਡ, ਹਾਂਜੀ।
ਅੱਛਾ,
ਤਾਂ ਇਹ ਵਿਚਾਰੇ ਇੱਦਾਂ ਹੀ ਨਾਨਕਿਆਂ ਦੇ ਰਹੇ ਪਿੰਡ।
ਨਾਨਕਿਆਂ ਦੇ ਰਹੇ ਵੇ। ਉਹ ਸੋਹਣੀ ਨੂੰ ਜਾਣਦੇ ਹੋਣੇ ਤੁਸੀਂ, ਸੋਹਣੀ ਕੁਲਤਾਰ ਬ- ਅ- ਅ,
ਕਿਹੜਾ ਜੀ?
ਪਿੰਡ ਦੱਸ ਨਾ ਪੰਮਾ ਚ।
ਮਾਮੇ ਝੰਗੜ ਕਲਾਂ, ਝੰਗੜ ਕਲਾਂ।
ਝਿੰਗੜ ਕਲਾਂ, ਹਾਂ ਹਾਂ ਹਾਂ, ਝਿੰਗੜ ਕਲਾਂ ਰਹੇ ਤੁਸੀਂ।
ਪੰਮਾ।
ਹਾਂ
ਤੁਸੀਂ ਅਸਾਂ ਮਾਮਿਆਂ ਦੇ ਰਹੇ,
ਹਾਂਜੀ ਹਾਂਜੀ।
ਹਾਂਜੀ
ਹਾਂ
ਜਦੋਂ ਤਲਾਕ ਹੋ ਗਿਆ ਮਾਮਿਆਂ ਦੇ ਆ ਗਏ।
ਹਾਂਜੀ।
ਹਾਂਜੀ।
ਤਲਾਕ ਕਿਹੜੀ ਗੱਲ ਤੋਂ ਹੋਇਆ, ਮਤਲਬ ਕਿਉਂ ਉਹਨੇ ਤਲਾਕ?
ਉਹ ਫਿਰ ਕੁੜੀ ਲੈ ਆਂਦੀ ਨਾ ਮੰਮੀ ਸਾਡੀ ਵਿੱਚ ਚਲ ਗਏ ਉੱਥੇ, ਕੀ ਗੱਲ ਮਾਰਦੇ ਕੁੱਟਦੇ ਸੀਗੇ,
ਪਿੰਡ ਦੀ ਤਖਾਣੀ ਤਖਾਣਾ ਦੀ ਕੁੜੀ ਸੀਗੀ, ਉਹ ਲੈ ਆਂਦੀ।
ਅੱਛਾ, ਉਹਨੇ ਹੋਰ ਕਿਸੇ ਨਾਲ ਵਿਆਹ ਕਰਵਾ ਲਿਆ, ਇਹਨਾਂ
ਹਾਂਜੀ।
ਜਿੱਦਾਂ ਮਾਰਦੇ
ਨੂੰ ਛੱਡ ਦਿੱਤਾ,
ਇਹਨਾਂ ਨੂੰ ਛੱਡ ਦਿੱਤਾ।
ਮਾਰਦੇ
ਰੋਣ ਲਈ ਛੱਡ ਦਿੱਤਾ। ਦਿੱਤਾ ਇਹਨਾਂ ਨੂੰ ਕੁਛ ਉਸ ਟਾਈਮ?
ਨਾ, ਕੁਛ ਨਹੀਂ ਦਿੱਤਾ ਜੀ,
ਨਹੀਂ, ਕੁਛ ਨਹੀਂ ਦਿੱਤਾ ਜੀ।
ਅੱਛਾ ਜੀ।
ਕੁਛ ਨਹੀਂ ਦਿੱਤਾ ਸਾਨੂੰ। ਜ਼ਮੀਨ
ਤੇ ਮਤਲਬ ਤੁਸੀਂ ਫਿਰ ਮਾਮਿਆਂ ਨੇ ਪਾਲੇ ਇਹ, ਫਿਰ ਉਸ ਤੋਂ ਬਾਅਦ
ਹਾਂਜੀ। ਫਿਰ ਮਾਸੀ ਸੀਗੀ ਕੋਟਲਾ ਨੌ ਸਿੰਘ ਪਿੰਡ ਇਹਨਾਂ ਦੇ ਸਾਡੇ।
ਆਉਂਦੇ ਜਾਂਦੇ ਰਹੇ ਇੱਥੇ।
ਹਾਂ
ਫੇਰ ਉਹਨਾਂ ਦੇ ਕੋਲ ਆ ਗਏ, ਫੇਰ ਉੱਥੇ ਜਿੱਦਾਂ ਉਹਨਾਂ ਦੇ ਘਰ ਰਹਿੰਦੇ ਰਹੇ।
ਹੂੰ
ਹੌਲੀ ਹੌਲੀ ਇਹਨਾਂ ਨੇ ਫਿਰ ਬਾਹਰਲੇ ਭਰਾ ਨੇ ਕੁਛ ਪੈਸੇ ਭੇਜੇ ਤਾਂ ਇਹਨਾਂ ਨੇ ਪੱਜੋ ਦੇ ਉੱਤੇ ਮਕਾਨ ਬਣਾਇਆ।
ਹਾਂ ਅੱਛਾ
ਫੇਰ ਉਹ ਮਕਾਨ ਇਹਨਾਂ ਨੂੰ ਸਿਰੇ ਨਹੀਂ ਚੜ੍ਹਿਆ, ਜਿੱਦਾਂ ਉਹਦਾ ਮੁੰਡੇ ਦਾ ਡਿਵੋਰਸ ਹੋ ਗਿਆ, ਉੱਧਰ ਭਰਾ ਦਾ ਵੀ ਉਹ ਜੇਲ੍ਹ 'ਚ ਹੋ ਗਿਆ, ਜਿੱਦਾਂ ਪਤਾ ਨਹੀਂ ਕਿੱਦਾਂ ਕਿੱਦਾਂ ਹੋਈ ਉਹਦੇ ਨਾਲ।
ਹੂੰ ਹੂੰ
ਫੇਰ ਉਹ ਮਕਾਨ ਇਹਨਾਂ ਨੂੰ ਵੇਚਣਾ ਪਿਆ, ਉਹ ਜਿਹੜਾ ਲੋਕਾਂ ਨੂੰ ਪੈਸੇ ਦੇਣੇ ਸੀ, ਲੈਂਟਰ ਲੂੰਟਰ ਪਾ ਲਿਆ।
ਹੂੰ ਹੂੰ
ਤਾਂ ਫੇਰ ਉਹ ਸਸਤਾ ਹੀ ਵੇਚਿਆ, ਸੱਤ ਕੁ ਲੱਖ ਦਾ ਵੇਚਿਆ ਸੀ ਉਹ।
ਆਹ ਸੱਤ ਕਿਲੋ
ਸੱਤ ਲੱਖ ਦਾ ਉਹ ਮਕਾਨ ਵੇਚਿਆ ਸੀ ਪੁੱਜੇ ਉੱਤੇ, ਉਹ ਹਲਵਾਈ ਸੀ, ਉਹਨੂੰ ਦਿੱਤਾ।
ਅੱਛਾ ਜੀ। ਅੱਛਾ ਜੀ।
ਫੇਰ ਉਹ ਪੈਸਿਆਂ ਦੀ ਇਹ ਮਾਸੀ ਦੇ ਮੁੰਡੇ ਨੇ ਐਫ ਡੀ ਜਿੱਦਾਂ ਕਰਾਤੀ, ਤਾਂ ਉਹਦਾ ਫਿਰ ਵਿਆਜ ਲੈ ਕੇ ਮਾਂ ਪਿਓ ਰੋਟੀ ਖਾਂਦੇ ਸੀ ਇਹ ਦੋਨੇ ਹੀ, ਇਹਦਾ ਮੰਮੀ ਤਾਂ ਇਹ ਦੋਨੇ।
ਖਾਂਦੇ ਆ ਇਹ ਦੋਨੇ ਜਾਣੇ। ਹਾਂਜੀ।
ਫੇਰ ਹੌਲੀ ਹੌਲੀ ਉਹ ਕਿਸੇ ਦਾ ਸਵਾ ਲੱਖ ਦਾ ਘਰ ਲੈ ਦਿੱਤਾ ਛੋਟਾ ਜਿਹਾ, ਉਹਨਾਂ ਨੇ ਆਪਣਾ ਬਾਹਰ ਘਰ ਬਣਾ ਲਿਆ ਸੀ ਐਵੇਂ ਗਲੀ 'ਚ ਛੋਟਾ ਜਿਹਾ ਐਵੇਂ, ਉਹਦੇ ਵੀ ਬਾਲੇ ਬੂਲੇ ਸਭ ਡਿੱਗ ਪਏ ਉਹ ਆ।
ਹੂੰ
ਤਾਂ ਉਹ ਬਹੁਤ ਤਰਸਯੋਗ ਹਾਲਤ ਆ ਉੱਥੇ ਨਾ, ਤਿਲਕਣ ਜਿਹੀ ਬੜੀ ਹੁੰਦੀ ਰਹਿੰਦੀ ਆ।
ਹਾਂ,
ਉੱਥੇ ਇਹਦਾ ਪੈਰ ਤਿਲਕ ਕੇ ਚੂਲਾ ਟੁੱਟਾ ਸੀ।
ਚੂਲਾ ਟੁੱਟ ਗਿਆ ਜੀ।
ਹਾਂਜੀ।
ਓਏ ਹੋਏ।
ਤਾਂ ਅੱਗੇ ਇੱਕ ਪਾਸੇ ਦਾ ਟੱਟਾ, ਹੁਣ ਦੂਏ ਪਾਸੇ ਦਾ ਕਰੈਕ, ਸਰੀਰ 'ਚ ਜਾਨ ਹੀ ਹੈ ਨਹੀਂ, ਰੋਟੀ ਖਾਵੇ ਤਾਂ ਕੁਛ ਅੰਦਰ ਹੋਵੇ ਤਾਂ।
ਆਹ ਰੋਟੀ ਖਾਣ ਨੂੰ ਨਹੀਂ ਹੈਗੀ ਹੈ ਨਾ ਰੋਟੀ, ਮਤਲਬ
ਹਾਂਜੀ ਹਾਂਜੀ। ਉੱਦਾਂ ਹੀ ਉਹ ਆਪਣੇ ਆਪ ਹੀ ਸਰੀਰ ਜਾਣੀ ਕਿ ਕੱਚਾ ਪੈ ਗਿਆ, ਤਾਂ ਉਹ ਅੰਦਰ ਪਿਆ ਰਹਿੰਦਾ ਮੰਜੇ ਦੇ ਉੱਤੇ।
ਵਾਹਿਗੁਰੂ
ਤਾਂ ਉਹ ਇੱਕ ਸਿੰਘਣੀ ਆ ਲਾਗੇ, ਉਹ ਵਿਚਾਰੀ ਰੋਟੀ ਰੂਟੀ ਇਹਨੂੰ ਦੇ ਜਾਂਦੀ ਆ ਮਾੜਾ ਮੋਟਾ।
ਦੇ ਜਾਂਦੀ ਹੈ, ਮਤਲਬ ਫੇਰ ਵੀ ਤਰਸ ਖਾ ਜਾਂਦੇ ਆ ਜੀ ਕਈ ਲੋਕ ਹਨਾ।
ਉਹ ਉਹਦਾ ਵੀ ਪਤੀ ਹੈ ਨਹੀਂ, ਉਹ ਵਿਚਾਰੀ ਨਾ ਗੁਰਦੁਆਰੇ ਪਾਠ ਕਰਦੀ ਆ, ਤਾਂ ਉੱਥੋਂ ਜੋ ਲਿਆਉਂਦੀ ਆ ਇਹਨੂੰ ਵੀ ਦੋ ਪ੍ਰਸ਼ਾਦੇ ਦੇ ਜਾਂਦੀ ਆ।
ਹਾਂ, ਦੇ ਜਾਂਦੀ ਹੈ,
ਤਾਂ ਉਹ ਹੋਰ ਕੋਈ ਨਹੀਂ ਪਿੰਡ ਦਾ ਇਹਨੂੰ ਦੇਖਦਾ, ਨਾ ਕੋਈ ਜਾਂਦਾ ਹੈ, ਇਹ ਅੰਦਰ ਪਿਆ ਰਹਿੰਦਾ ਬਸ।
ਦੇਖਦਾ ਜੀ,
ਜਦੋਂ ਕਿਤੇ ਲਾਗੇ ਦੁਕਾਨ ਪੈਂਦੀ ਆ, ਅਸੀਂ ਜਿੱਦਣ ਜਾਈਦਾ ਉੱਦਣ ਫਿਰ ਦੇਖ ਆਈਦਾ ਇਹਨੂੰ ਮਾੜਾ ਜਿਹਾ।
ਸੌਦਾ ਪਤਾ ਦੇ ਆਈਦਾ ਜੀ।
ਹਾਂਜੀ।
ਤੇ ਮਾਤਾ ਜੀ ਪੂਰੇ ਹੋਣ ਨੂੰ ਕਿੰਨਾ ਦੱਸ ਚਿਰ ਦੱਸਿਆ ਤੁਸੀਂ?
ਗਿਆਰਾਂ ਬਾਰਾਂ ਸਾਲ ਹੋ ਗਏ।
ਗਿਆਰਾਂ ਬਾਰਾਂ ਸਾਲ ਹੋ।
ਹਾਂਜੀ
ਜਿਹੜੇ ਉਹ ਪੈਸੇ ਸੀ ਘਰ ਵੇਚ ਕੇ ਪਹਿਲਾਂ ਜਿਹੜਾ ਉਹ ਲਏ ਆ, ਜਿੱਦਾਂ ਤੁਸੀਂ ਦੱਸਦੇ ਆ ਖਾਂਦੇ ਪੀਂਦੇ, ਉਹ ਗਏ ਪੈਸੇ, ਉਹ ਕਿੱਥੇ ਗਏ?
ਉਹ ਖਤਮ ਹੋ ਗਿਆ ਜੀ, ਜਿਹੜਾ ਪਚਾਸੀ ਕੁ ਹਜ਼ਾਰ ਰੁਪਈਆ ਰਹਿੰਦਾ ਸੀਗਾ, ਕੁਛ
ਹਾਂਜੀ। ਕੁਛ ਮਕਾਨ ਲੈ ਲਏ।
ਹਾਂ ਹੂੰ
ਮਕਾਨ ਲੈ ਲਿਆ। ਤਾਂ ਉਹ ਜਾਣੀ ਕਿ ਇਹਦੇ ਚੂਲੇ 'ਤੇ ਲਾਤੇ ਉਹ ਪੈਸੇ ਜਿਹੜੇ ਬਚਦੇ ਸੀ ਮਾਸੀ ਦੇ ਮੁੰਡੇ ਨੇ।
ਪਹਿਲਾਂ ਜਦੋਂ ਉਦੋਂ ਇਲਾਜ ਕਰਵਾਇਆ ਸੀ, ਬਾਕੀ ਉਹ ਵੀਰ
ਹਾਂਜੀ
ਹਾਂਜੀ, ਉਹ ਲੱਗ ਗਿਆ
ਵੀ ਆਣਗੇ, ਚੂਲਾ ਜਦੋਂ ਪਵਾ ਕੇ ਸਾਡੇ ਕੋਲ ਇੱਥੇ ਛੱਡ ਕੇ ਗਿਆ ਸੀ।
ਹਾਂਜੀ। ਉਹ
ਉਹਦੇ ਲੱਖ
ਹਾਂਜੀ, ਉਹ ਤਾਂ
ਹਾਂ,
ਰੁਪਈਆ ਸੀਗਾ ਉਹ ਸਰ।
ਖਤਮ ਹੋ ਗਿਆ, ਪੈਸੇ ਖਤਮ ਹੋ ਗਿਆ ਸਭ।
ਖਾ ਗਿਆ ਨਾ। ਵਾਹਿਗੁਰੂ।
ਬੈਂਕ ਦੇ ਵਿੱਚ ਹੁਣ ਕੋਈ ਬੈਲੈਂਸ ਨਹੀਂ ਇਹਦਾ ਕੁਛ ਵੀ।
ਹੁਣ ਇੰਨਾ ਤੁਹਾਡੇ ਬਜ਼ੁਰਗਾਂ ਦਾ, ਤੁਹਾਡੇ ਪਿਤਾ ਦਾ ਨਾਂ ਰਹਿੰਦੇ ਹੋਏ ਵੀ ਤੁਹਾਨੂੰ
ਹੂੰ।
ਹਾਂਜੀ ਹਾਂਜੀ,
ਲੱਗਦਾ ਵੀ ਜਦੋਂ ਹਰੇਕ ਬੰਦਾ ਕਬੱਡੀ, ਜਿਹੜਾ ਕਬੱਡੀ ਖੇਡ ਪ੍ਰੇਮੀ ਆ, ਉਹ ਹਰੇਕ ਜਾਣਦਾ ਹੋਊਗਾ ਮਹਿੰਦਰ ਸਿੰਘ ਬੋਲਾ ਕੌਣ ਰਿਹਾ
ਹਾਂ
ਬਿਲਕੁਲ ਬਿਲਕੁਲ ਜਾਣਦੇ ਹਾਂ।
ਹਨਾ, ਵੀ ਬੜਾ ਨਾਂ ਸੀ ਉਹਨਾਂ ਦਾ।
ਹਾਂਜੀ
ਬਹੁਤ ਬਹੁਤ।
ਹਾਂਜੀ ਹਾਂਜੀ।
ਤੇ ਕਬੱਡੀ ਕਬੱਡੀਆਂ ਪਾਉਂਦੇ ਸੀ ਕਿ ਸਟਾਪਰ ਸੀਗੇ?
ਸਟਾਪਰ ਸੀ, ਸਟਾਪਰ।
ਸਟਾਪਰ ਸੀਗੇ।
ਹੂੰ।
ਉਹਨਾਂ ਦੇ ਨਾਲ ਦੇ ਕਿਹੜੇ ਵੱਡੇ ਖਿਡਾਰੀ ਸੀ ਨਾਮਵਰ ਜਿਨ੍ਹਾਂ ਨਾਲ ਖੇਡੇ ਆ?
ਸੰਤੋਖ ਸਿੰਘ ਅੰਬਾਲੀਆ, ਇੱਕ ਆ ਰੰਧਾਵਿਆਂ ਲੱਗ ਕਿਹੜਾ ਪਿੰਡ ਜਿਹੜਾ ਮਾਰਤਾ ਸੀ।
ਮਾਨਗੜ੍ਹ, ਮਾਨਗੜ੍ਹ ਤੁਖੀ,
ਮਾਨ ਤੋਕੀ।
ਹਾਂਜੀ, ਉਹ ਦੋਨੇ ਤੁਖੀਆਂ ਨਾਲ।
ਬੜੇ ਵੱਡਾ ਨਾਂ ਸੀ ਜੀ ਉਹਨਾਂ ਦਾ, ਬੜਾ
ਹਾਂਜੀ ਹਾਂਜੀ, ਇਹਨਾਂ
ਹਾਂਜੀ ਹਾਂਜੀ,
ਵੱਡਾ ਨਾਂ ਸੀ।
ਨਾਲ ਪਾਕਿਸਤਾਨ ਖੇਡਣ ਜਾਂਦੇ ਸੀਗੇ।
ਹਾਂਜੀ।
ਪਾਕਿਸਤਾਨ ਵੀ ਗਏ ਹੈ,
ਹਾਂ,
ਹਾਂ।
ਬਾਹਰਲੇ ਮੁਲਕਾਂ 'ਚ ਵੀ ਗਏ ਤੁਹਾਡੇ ਪਤੇ ਗਏ।
ਬਾਹਰ ਬਾਹਰਲੇ ਮੁਲਕ ਦੇ।
ਹਾਂਜੀ ਹਾਂਜੀ।
ਹਾਂਜੀ, ਹੁਣ ਵੀ ਥੋੜ੍ਹਾ ਟਾਈਮ ਉਹਦੀ ਕੋਚਿੰਗ ਕੀਤੀ ਉੱਥੇ ਇੰਗਲੈਂਡ ਦੇ ਵਿੱਚ।
ਅੱਛਾ ਅੱਛਾ।
ਹਾਂਜੀ।
ਤੇ ਤੁਹਾਨੂੰ ਜਦੋਂ ਇਹਦਾ ਕੋਈ ਫੋਨ ਕਰਦੇ ਆ, ਤੁਹਾਡੇ ਨਾਲ ਗੱਲ ਨਹੀਂ ਕਰਦੇ ਤੁਹਾਡੇ ਨਾਲ ਵੀ ਮੈਂ ਮੈਂ ਤੁਹਾਡਾ ਬੱਚਾ?
ਫੋਨ ਨੰਬਰ ਅੱਬਲਾ ਤਾਂ ਦਿੰਦੇ ਨਹੀਂ ਸਾਨੂੰ, ਜੇ ਕਿਤੇ ਹੁਣ ਮੈਨੂੰ ਪਤਾ ਲੱਗੇ ਮੈਂ ਜਾਂਦਾ, ਮਿਲਦੇ ਆ, ਐਸੀ ਗੱਲ ਨਹੀਂ ਹੈਗੀ।
ਹਾਂ ਹਾਂ ਹਾਂ।
ਹੈਂ, ਉੱਦਾਂ ਲੈਣ ਦੇਣ ਕੁਛ ਨਹੀਂ ਹੈਗਾ। ਜ਼ਮੀਨ ਵੀਹ ਬਾਈ ਖੇਤ ਸਾਡੇ ਆਪਣੇ ਹਿੱਸੇ ਆਉਂਦੇ, ਉਹ 'ਚ ਕੁਛ ਵੀ ਨਹੀਂ ਦਿੱਤਾ ਹੈਗਾ, ਕੁਛ ਨਹੀਂ ਦਿੱਤਾ।
ਅੱਛਾ ਅੱਛਾ। ਹੂੰ। ਕੁਝ ਵੀ ਨਹੀਂ ਦਿੱਤਾ। ਓਏ ਹੋਏ।
ਪੰਜ ਮਰੱਬੇ ਸੀਗੇ ਜੀ, ਪੰਜ ਭਰਾ ਸੀਗੇ ਇਹ,
ਹਾਂ,
ਪੱਚੀ ਪੱਚੀ ਖੇਤ ਜਾਣੀ ਇਕੱਲੇ ਨੂੰ ਆਉਂਦੇ ਸੀ।
ਪੱਚੀ ਪੱਚੀ ਗਏ। ਤੇ ਤੁਹਾਨੂੰ ਬੰਦੇ ਨੂੰ ਚਲੋ ਪਰਿਵਾਰ ਦੇ ਫੇਰ ਵੀ ਆਉਂਦਾ ਵੀ ਮੇਰੇ ਬੱਚੇ ਆ, ਮੇਰਾ ਆਪਣਾ
ਹੂੰ।
ਉਹ ਕੋਈ ਦੇ ਦੇ ਜਿੱਦਾਂ ਸਾਨੂੰ ਥੋੜ੍ਹੀ ਬਹੁਤ ਚਾਰ ਪੰਜ ਖੇਤ ਦੇ ਦੇ।
ਖੂਨ ਆ, ਬੰਦੇ ਨੂੰ ਆਉਂਦਾ ਹੀ ਹੈ। ਆਹੋ ਵੀ ਚਲੋ ਖੇਤ ਦੇਣ ਦੇ ਵੀ ਚਲੋ ਤੁਹਾਡਾ ਤੁਹਾਡਾ ਵੀ ਆਪਣਾ ਰੋਟੀ ਪਾਣੀ ਚੱਲਦਾ ਰਹਿੰਦਾ, ਇਦਾਂ ਤਾਂ ਨਹੀਂ ਤੁਸੀਂ ਰੁਲਦੇ।
ਹਾਂਜੀ ਹਾਂਜੀ ਹਾਂਜੀ,
ਹੂੰ।
ਜਿਵੇਂ ਹੁਣ ਇਸ ਟਾਈਮ ਜੋ ਮਾਹੌਲ ਬਣਿਆ ਆ ਵੀ ਚਲੋ ਥੋੜੇ ਬਹੁਤੇ ਸਿਆੜ ਹੁੰਦੇ, ਆਪਣਾ ਰੋਟੀ ਪਾਣੀ ਖਾਂਦੇ ਤੇ
ਹਾਂਜੀ ਹਾਂਜੀ, ਬਹੁਤ ਮਾੜਾ।
ਬਿਲਕੁਲ
ਚਲੋ ਹਨਾ।
ਹੂੰ ਹੂੰ।
ਬਿਲਕੁਲ ਬਿਲਕੁਲ।
ਪਰ ਚਲੋ ਗੱਲ ਇਹ ਆ ਵੀ ਅੱਜ ਇੱਥੇ ਆਏ ਸੀ ਭਾਈ ਸਾਹਿਬ ਤੇ ਅੱਗੇ ਵੀ ਇਲਾਜ ਕਰਵਾ ਕੇ ਗਏ ਤੇ ਆਪਾਂ ਨਹੀਂ, ਡੇਢ ਸਾਲ ਸਾਡੇ ਕੋਲ ਰਹੇ ਆ, ਇਲਾਜ ਕੀਤਾ, ਆਪਾਂ ਕਦੀ ਗੱਲ ਨਹੀਂ ਕੀਤੀ। ਹੁਣ ਬੈਠੇ ਬੈਠੇ ਗੱਲਬਾਤ ਤੁਰੀ ਤੇ ਇਹਨਾਂ ਨੇ ਆਪ ਹੀ ਕਿਹਾ ਮੇਰੀ ਵੀਡੀਓ ਜ਼ਰੂਰ ਬਣਾਓ ਹਨਾ, ਪਾਓ। ਤੇ ਤਾਂ ਬੈਠੇ ਬੈਠੇ ਅੱਜ ਇਹਨਾਂ ਦਾ ਹੁਣ ਇਲਾਜ ਚੱਲ ਰਿਹਾ, ਫ੍ਰੈਕਚਰ ਫੇਰ ਮੁੜ ਕੇ ਹੁਣ ਦੂਸਰੇ ਪਾਸੇ ਹੋਇਆ ਨਾ ਫ੍ਰੈਕਚਰ,
ਹਾਂਜੀ।
ਹਾਂਜੀ,
ਦੂਸਰੇ ਪਾਸੇ ਫ੍ਰੈਕਚਰ ਹੋਇਆ, ਹੁਣ ਉਹਨਾਂ ਦਾ ਇਲਾਜ ਚਲਾ ਰਹੇ ਆ। ਆਪਾਂ ਤਾਂ ਕਰਾਂਗੇ। ਸੰਸਥਾ Baba Deep Singh Sewa Dal, ਇਹ ਜਿਹੜੀ ਸੰਸਥਾ ਆ ਇਹ ਤੁਹਾਡੇ ਸਾਰੇ ਭਰਾਵਾਂ ਦੀਆਂ ਅਰਦਾਸਾਂ ਬੇਨਤੀਆਂ ਦੇ ਨਾਲ ਚੱਲਦੀ ਆ।
ਸੱਚਾਈ ਦੱਸੀ ਬਿਲਕੁਲ, ਸੱਚਾਈ ਬਿਲਕੁਲ।
ਹਾਂਜੀ, ਤੇ ਚੱਲਦੀ ਆ ਤੇ ਇਹ ਪਤਾ ਹੀ ਆ, ਇੱਥੇ ਦੇਖਦੇ ਆ ਰਹੇ ਆ ਡੇਢ ਸਾਲ ਪਹਿਲਾਂ ਵੀ, ਹੁਣ ਵੀ ਰਹੇ ਆ। ਤੇ ਗੁਰੂ ਸਾਹਿਬ ਕਿਰਪਾ ਕਰਨ ਤੁਸੀਂ ਸਾਰੇ ਵੀਰ ਸੰਗਤ ਜਿਹੜੀ ਆ ਤੇ ਇਹਨਾਂ ਦੇ ਵਿੱਚ ਜ਼ਰੂਰ ਕਿਤੇ ਇੱਕ ਅੱਧੀ ਵਾਰ ਜ਼ਰੂਰ ਗੇੜਾ ਮਾਰਿਆ ਕਰੋ, ਇੱਕ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਕੋਈ ਇਹੋ ਜਿਹਾ ਪਰਿਵਾਰ ਕਿਤੇ ਹੋਵੇ ਤੁਹਾਡੀ ਨਿਗਾਹ ਦੇ ਵਿੱਚ ਜਿੱਥੇ ਕੋਈ ਲੋੜਵੰਦ ਹੋਵੇ, ਸਾਡੇ ਨਾਲ ਜ਼ਰੂਰ ਸੰਪਰਕ ਕਰੋ। ਤੇ ਜਿਹੜਾ ਹੁਣ ਹੋਰ ਵੀ ਪਿਛਲੇ ਪਾਸੇ ਹਸਪੀਟਲ ਬਣਾ ਰਹੇ ਆ, ਗੋਰਾਸਰਾ ਸੇਵਾ ਘਰ, ਜਗ੍ਹਾ ਘੱਟ ਸੀ ਹੋਰ ਲਈ ਆ, ਹੋਰ ਵਧਾ ਰਹੇ ਆ। ਸਾਡੇ ਕੋਲ ਸਟਰੈਂਥ ਜਿਹੜੀ ਪਹਿਲਾਂ ਰੱਖਣ ਲਈ ਘੱਟ ਸੀ, ਹੋਰ ਹੁਣ ਵਧਾ ਰਹੇ ਆ। ਤੇ ਗੁਰੂ ਸਾਹਿਬ ਕਿਰਪਾ ਕਰਨ। ਧੰਨਵਾਦ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।